ਇਹ ਡੈਮੋਨਸਟ੍ਰੇਟਿਵ ਐਕਸ਼ਨ ਜੋ ਹੈ ਪ੍ਰਾਪਰਟੀ ਡਿਮੋਲੀਸ਼ਨ ਤੇ, ਇਹ ਪਬਲਿਕ 'ਚ ਇਹੀ ਮੈਸੇਜ ਦਿੱਤਾ ਜਾ ਰਿਹਾ ਹੈਗਾ ਕਿ ਜੋ ਵੀ ਕੋਈ ਸੇਲ ਆਫ ਡਰੱਗਸ ਤੇ ਕੋਈ ਪ੍ਰਾਪਰਟੀ ਬਣਾਏਗਾ ਤਾਂ ਉਸ 'ਚ ਡੈਮੋਨਸਟ੍ਰੇਟਿਵ ਤੇ ਡੈਟਰੈਂਟ ਐਕਸ਼ਨ ਹੋਏਗਾ ਤੇ ਐਗਜ਼ੈਂਪਲਰੀ ਐਕਸ਼ਨ ਹੋਏਗਾ। ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜਿੱਥੇ ਵੀ ਉਹਨਾਂ ਨੂੰ ਕੋਈ ਡਰੱਗ ਸਮਗਲਰ ਬਾਰੇ ਕੋਈ ਇਨਪੁਟ ਮਿਲਦੀ ਹੈਗੀ ਤਾਂ ਤੁਰੰਤ ਪੁਲਿਸ ਨਾਲ ਸ਼ੇਅਰ ਕੀਤੀ ਜਾਏ।
ਬਹੁਤ ਸੋਹਣਾ ਕੰਮ ਪੰਜਾਬ ਦੀ ਪੁਲਿਸ ਕਰ ਰਹੀ ਆ। ਜਦੋਂ ਵੀ ਸਾਨੂੰ ਕਿਤੇ ਨਸ਼ੇ ਵਿਰੋਧੀ ਜਾਣਕਾਰੀ ਮਿਲਦੀ ਆ, ਅਸੀਂ ਜਾਂਦੇ ਆ ਤੇ ਸਾਡੇ ਨਾਲ ਹੀ ਤੁਰਦੇ ਆ। ਬਹੁਤ ਵਧੀਆ ਇਹ ਕੰਮ।
ਜੋ ਵੀ ਇੱਕ ਨਸ਼ਿਆਂ ਵਿਰੁੱਧ ਕੰਮ ਚੱਲ ਰਿਹਾ ਵੀਰੇ, ਬਹੁਤ ਵਧੀਆ ਚੱਲ ਰਿਹਾ। ਪੰਜਾਬ ਸਰਕਾਰ ਦਾ ਧੰਨਵਾਦ ਹੈ ਤੇ ਪੰਜਾਬ ਪੁਲਿਸ ਦਾ ਧੰਨਵਾਦ ਹੈ ਜੀ। ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਦਾ ਧੰਨਵਾਦ ਕਰਦੇ ਆ ਜੀ। ਜਦੋਂ ਵੀ ਸਾਡੇ ਕਿਤੇ ਆਸੇ-ਪਾਸੇ ਨਸ਼ਾ ਵਿਕਦਾ ਜੀ ਤਾਂ ਅਸੀਂ ਪੁਲਿਸ ਨੂੰ ਨਾਲ ਦੀ ਨਾਲ ਕੰਸੀਡਰ ਕਰਦੇ ਹਾਂ ਜੀ, ਤੇ ਪੁਲਿਸ ਨਾਲ ਦੀ ਨਾਲ ਐਸਐਸਪੀ ਸਾਹਿਬ ਤੇ ਡੀਐਸਪੀ ਸਾਹਿਬ, ਐਸਐਸ ਸਾਹਿਬ ਉਸੇ ਵੇਲੇ ਹੀ ਮੁਲਾਜ਼ਮ ਭੇਜ ਕੇ ਉੱਥੇ ਰੇਡ ਕਰਵਾਉਂਦੇ ਆ।
ਅਸੀਂ ਨਸ਼ਿਆਂ ਤੋਂ ਬਹੁਤ ਦੁਖੀ ਸੀਗੇ। ਸਰਕਾਰ ਨਸ਼ਿਆਂ ਵਿਰੁੱਧ ਬਹੁਤ ਵਧੀਆ ਕੰਮ ਕਰਦੀ ਆ। ਅਸੀਂ ਇਹ ਕੰਮ ਤੇ ਬਹੁਤ ਖੁਸ਼ ਹਾਂ ਜਿਹੜਾ ਸਰਕਾਰ ਨੇ ਵਧੀਆ ਐਕਸ਼ਨ ਲਿਆ ਵਾ।
ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਰਲ ਕੇ ਜੋ ਕੰਮ ਕਰ ਰਹੇ ਨੇ ਤੇ ਬਹੁਤ ਵਧੀਆ ਕਰ ਰਹੇ ਨੇ। ਇਸ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਬੰਦਾ ਨਸ਼ਾ ਵੇਚੂਗਾ, ਉਹਨੂੰ ਇਹ ਮਾਹੌਲ ਵੇਖ ਕੇ ਉਹਨੂੰ ਡਰ ਲੱਗੂਗਾ ਵੀ ਸਾਡੇ ਨਾਲ ਵੀ ਇਹ ਕੰਮ ਹੋ ਸਕਦਾ ਹੈ।
ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਪਿਛਲੇ ਲਗਭਗ 4 ਮਹੀਨੇ ਤੋਂ ਲਗਾਤਾਰ ਚੱਲ ਰਹੀ ਹੈਗੀ ਹੈ, ਉਸ ਦੀ ਲਗਾਤਾਰਤਾ ਤੇ ਅੱਜ ਇੱਕ ਜੋ ਹਾਰਡਨ ਡਰੱਗ ਪੈਡਲਰ ਦੀ ਇੱਕ ਜੋ ਪ੍ਰਾਪਰਟੀ ਹੈਗੀ ਹੈ, ਜੋ proceed of sale of drugs ਦੀ ਸੀਗੀ, ਇਸ ਤੇ ਮਲਟੀਪਲ ਐਫਆਈਆਰ ਰਜਿਸਟਰ ਕੀਤੀ ਗਈ ਹੈਗੀ ਹੈ ਪਹਿਲਾਂ, ਤੇ ਇਸ ਦੇ ਬੇਸ ਤੇ ਵੈਰੀਫਿਕੇਸ਼ਨ ਕੀਤੀ ਗਈ ਤੇ ਜੋ ਕੰਸਰਨ ਜੋ ਸਿਵਲ ਬਾਡੀ ਹੈਗੀ ਈਓ, ਉਹਨਾਂ ਦੇ ਕੋਆਰਡੀਨੇਟ ਕੀਤਾ ਗਿਆ। ਸਾਰੀ ਮੁਕੰਮਲ ਕਾਰਵਾਈ ਵੈਰੀਫਾਈ ਕਰਕੇ ਅੱਜ ਡਿਮੋਲੀਸ਼ਨ ਐਕਸਰਸਾਈਜ਼ ਐਗਜ਼ੀਕਿਊਟ ਕੀਤੀ ਜਾ ਰਹੀ ਹੈ ਤੇ ਲਾਅ ਐਂਡ ਆਰਡਰ the situation ਤੇ ਏਰੀਆ ਸਿਕਿਉਰਿਟੀ ਤੇ ਪ੍ਰੋਪਰ ਸਿਕਿਉਰਿਟੀ ਮੇਨਟੇਨ ਕਰਨ ਲਈ ਸਾਰੇ ਬੰਦੋਬਸਤ ਅੱਜ ਕੀਤੇ ਗਏ ਹੈਗੇ। ਤੇ ਇਹ ਡੈਮੋਨਸਟ੍ਰੇਟਿਵ ਐਕਸ਼ਨ ਜੋ ਹੈ ਪ੍ਰਾਪਰਟੀ ਡਿਮੋਲੀਸ਼ਨ ਤੇ, ਇਹ ਪਬਲਿਕ 'ਚ ਇਹੀ ਮੈਸੇਜ ਦਿੱਤਾ ਜਾ ਰਿਹਾ ਹੈਗਾ ਕਿ ਜੋ ਵੀ ਕੋਈ ਸੇਲ ਆਫ ਡਰੱਗਸ ਤੇ ਕੋਈ ਪ੍ਰਾਪਰਟੀ ਬਣਾਏਗਾ ਤਾਂ ਉਸ 'ਚ ਡੈਮੋਨਸਟ੍ਰੇਟਿਵ ਤੇ ਡੈਟਰੈਂਟ ਐਕਸ਼ਨ ਹੋਏਗਾ ਤੇ ਐਗਜ਼ੈਂਪਲਰੀ ਐਕਸ਼ਨ ਹੋਏਗਾ। ਤੇ ਇਸ ਦੇ ਨਾਲ ਨਾਲ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜਿੱਥੇ ਵੀ ਉਹਨਾਂ ਨੂੰ ਕੋਈ ਡਰੱਗ ਸਮਗਲਰ ਬਾਰੇ ਕੋਈ ਇਨਪੁਟ ਮਿਲਦੀ ਹੈਗੀ ਤਾਂ ਤੁਰੰਤ ਪੁਲਿਸ ਨਾਲ ਸ਼ੇਅਰ ਕੀਤੀ ਜਾਏ ਤੇ ਉਸ ਦੀ ਐਨੋਨਿਮਿਟੀ ਰੱਖੀ ਜਾਏਗੀ ਤੇ ਉਸ ਤੇ ਤੁਰੰਤ ਕਾਰਵਾਈ ਵੀ ਕੀਤੀ ਜਾਏਗੀ।
ਸਰ, ਜਿਨ੍ਹਾਂ ਦਾ ਘਰ ਤੋੜ ਰਹੇ ਆ, ਇਸ ਵੇਲੇ ਕਸਟਡੀ ਚ ਆ ਜਾਂ ਕਿਤੇ ਹੋਰ ਆ, ਕੁਛ ਹੈ ਇਹਨਾਂ ਦਾ ਐਟ ਪ੍ਰੈਜ਼ੈਂਟ ਕਿੱਥੇ ਹੋਣਗੇ ਇਹ ਲੋਕ?
ਨਹੀਂ, ਇਹਨਾਂ ਦੇ ਜੋ ਮੈਂ ਪਹਿਲਾਂ ਕਿਹਾ ਕਿ ਮਲਟੀਪਲ ਐਫਆਈਆਰਸ ਰਜਿਸਟਰਡ ਹੈਗੀ ਹੈ ਤੇ ਸਾਰੀ ਕਾਨੂੰਨੀ ਚੀਜ਼ ਤੇ ਵੈਰੀਫਾਈ ਕਰਕੇ ਹੀ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਕੁ ਐਫਆਈਆਰ ਇਹਨਾਂ ਦੇ ਉੱਪਰ ਦਰਜ ਆ ਹੁਣ ਤੱਕ?
ਇਹ ਮਲਟੀਪਲ ਐਫਆਈਆਰਸ ਹੈਗੀ ਇਹਨਾਂ ਤੇ।
ਕੋਈ ਆਈਡੀਆ, ਕੋਈ 10 15?
ਪੰਜ ਐਫਆਈਆਰਸ ਰਜਿਸਟਰਡ ਹੈ।